ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਚੌਪਈ ਸਾਹਿਬ ਜੀ ਦੀ ਬਾਣੀ ਦੇ ਕੁਝ ਸ਼ਬਦਾਂ ਬਾਰੇ ਗੱਲ ਕਰਾਂਗੇ। ਚੌਪਈ ਸਾਹਿਬ ਜੀ ਦੀ ਬਾਣੀ ਅੰਮ੍ਰਿਤ ਵੇਲੇ ਚੌਥੀ ਬਾਣੀ ਆਉਂਦੀ ਹੈ। ਅੰਮ੍ਰਿਤ ਵੇਲੇ ਦੀ ਚੌਥੀ ਬਾਣੀ ਚੌਪਈ ਸਾਹਿਬ ਜੀ ਦੀ ਬਾਣੀ ਹੈ। ਇਹ ਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਚਾਰਨ ਕੀਤੀ ਸੀ। ਇਹ ਬਾਣੀ ਦਾ ਉਚਾਰਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੋਪੜ ਤੋਂ ਅੱਗੇ ਦੇ ਕੋਲ ਦਰਿਆ ਦੇ ਕਿਨਾਰੇ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਹੈ, ਉੱਥੇ ਇਸ ਬਾਣੀ ਦਾ ਉਚਾਰਨ ਗੁਰੂ ਮਹਾਰਾਜ ਨੇ ਕੀਤਾ ਸੀ। ਇਸ ਬਾਣੀ ਦਾ ਉਚਾਰਨ ਸੰਮਤ 70 ਹੈ ਸਹਸ ਭਣੀਜੈ, ਅਰਧ ਸਹਸ ਫਨ ਤੀਨ ਕਹੀਜੈ, ਭਾਦਰ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤੁਦਰਬ ਗ੍ਰੰਥ ਸੁਧਾਰਾ। ਭਾਵ ਕਿ 1753, ਸੰਮਤ 1753 ਦੇ ਵਿੱਚ ਇਸ ਬਾਣੀ ਦਾ ਉਚਾਰਨ ਕੀਤਾ ਸੀ ਅਤੇ ਜੋ ਅੰਮ੍ਰਿਤ ਸੰਚਾਰ ਹੈ ਉਹ ਸੰਮਤ 1756 ਦੇ ਵਿੱਚ ਗੁਰੂ ਮਹਾਰਾਜ ਕਰਵਾਉਂਦੇ ਨੇ। ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਕਈ ਮਨਮੁਖ ਲੋਕ ਚੌਪਈ ਸਾਹਿਬ ਜੀ ਦੀ ਬਾਣੀ ਦਾ, ਇਸ ਬਾਣੀ ਨੂੰ ਦਸਵੇਂ ਪਾਤਸ਼ਾਹ ਜੀ ਦੀ ਬਾਣੀ ਨਹੀਂ ਮੰਨਦੇ, ਪਰ ਜਿਹੜੇ ਗੁਰਮੁਖ ਪਿਆਰੇ ਗੁਰਸਿੱਖ ਸੰਗਤਾਂ ਨੇ, ਜਿਨ੍ਹਾਂ ਦਾ ਆਪਣੇ ਗੁਰੂ ਪ੍ਰਤੀ ਪੂਰਨ ਭਰੋਸਾ ਹੈ, ਉਹ ਇਸ ਬਾਣੀ ਦਾ ਨਿਰੰਤਰ ਜਾਪ ਕਰਦੀਆਂ ਨੇ। ਇਹ ਬਾਣੀ ਗੁਰੂ ਮਹਾਰਾਜ ਨੇ ਸੰਮਤ 1753 ਈਸਵੀ, ਸੰਮਤ 1753 ਦੇ ਵਿੱਚ ਇਸ ਬਾਣੀ ਦਾ ਉਚਾਰਨ ਕੀਤਾ ਸੀ ਤੇ ਅੰਮ੍ਰਿਤ ਸੰਚਾਰ ਸੰਮਤ 1756 ਦੇ ਵਿੱਚ ਹੋਇਆ ਸੀ। ਆਓ ਇਸ ਬਾਣੀ ਦੇ ਕੁਝ ਸ਼ਬਦਾਂ ਬਾਰੇ ਜਾਣਕਾਰੀ ਲਈਏ। ਬਾਣੀ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ। ਚੌਪਈ ਸਾਹਿਬ ਜੀ ਦੀ ਬਾਣੀ ਦੇ ਆਰੰਭ ਦੇ ਵਿੱਚ ਆਉਂਦਾ ਹੈ ਦੱਦੇ ਨੂੰ ਦੁਲਾਵਾਂ ਦੈ, ਮੋ ਰੱਛਾ ਨਿਜ ਕਰ ਦੈ। ਪਰ ਇੱਥੇ ਦੱਦੇ ਨੂੰ ਕਈ ਲਾਵਾਂ ਲਗਾ ਦਿੰਦੇ ਨੇ, ਮੋ ਰੱਛਾ ਨਿਜ ਕਰ ਦੇ। ਦੇ ਨਹੀਂ ਬੋਲਣਾ ਹੈ, ਦੱਦੇ ਨੂੰ ਦੁਲਾਵਾਂ ਦੈ ਦੇ ਨਾਲ ਹੀ ਉਚਾਰਨ ਕਰਨਾ। ਦੱਦੇ ਨੂੰ ਲਾਵਾਂ ਦੇ ਨਾਲ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੋਏਗਾ। ਦੱਦੇ ਨੂੰ ਦੁਲਾਵਾਂ ਦੇ ਨਾਲ ਹੀ ਉਚਾਰਨ ਕਰਨਾ। ਦੱਦੇ ਨੂੰ ਦੁਲਾਵਾਂ ਦੈ, ਦੱਦੇ ਨੂੰ ਲਾਵਾਂ ਦੇ। ਦੋਨਾਂ ਹੀ ਮਾਤਰਾਵਾਂ ਦਾ ਉਚਾਰਨ ਕਰਨ 'ਚ ਕਾਫੀ ਅੰਤਰ ਹੈ। ਦੱਦੇ ਨੂੰ ਦੁਲਾਵਾਂ ਦੈ, ਦੱਦੇ ਨੂੰ ਲਾਵਾਂ ਦੇ। ਮੋ ਰੱਛਾ ਨਿਜ ਕਰ ਦੇ, ਦੇ ਉਚਾਰਨ ਗਲਤ ਹੈ। ਮੋ ਰੱਛਾ ਨਿਜ ਕਰ ਦੈ, ਦੈ ਹੀ ਬੋਲਣਾ ਹੈ।
ਅਗਲਾ ਜੋ ਸ਼ਬਦ ਹੈ ਚੱਚਾ ਰਾਰਾ ਨੰਨਾ ਨੰਨਾ ਚਰਨਨ, ਪਰ ਸੰਗਤਾਂ ਜ਼ਿਆਦਾਤਰ ਇਸ ਦਾ ਉਚਾਰਨ ਚਰਨ ਕਰ ਦਿੰਦੀਆਂ ਨੇ। ਅਗਲਾ ਜੋ ਨੰਨਾ ਹੈ ਉਸ ਦਾ ਉਚਾਰਨ ਨਹੀਂ ਕਰਦੀਆਂ, ਕੱਲਾ ਚੱਚਾ ਰਾਰਾ ਨੰਨਾ ਚਰਨ ਉਚਾਰਨ ਕਰ ਦਿੰਦੀਆਂ ਨੇ। ਇਹ ਵੀ ਗਲਤ ਉਚਾਰਨ ਹੈ। ਇਸ ਦਾ ਉਚਾਰਨ ਹੈ ਚਰਨਨ। ਚੱਚਾ ਰਾਰਾ ਨੰਨਾ ਨੰਨਾ ਚਰਨਨ ਇਸ ਦਾ ਸਹੀ ਉਚਾਰਨ ਹੈ। ਅਗਰ ਅਸੀਂ ਚਰਨ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੈ, ਕਿਉਂਕਿ ਇੱਥੇ ਦੋ ਨੰਨੇ ਲਗਾਏ ਹੋਏ ਨੇ ਗੁਰੂ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ। ਚਰਨਨ, ਚਰਨਨ ਸਹੀ ਉਚਾਰਨ ਹੈ, ਸ਼ੁੱਧ ਉਚਾਰਨ ਹੈ, ਚਰਨ ਗਲਤ ਉਚਾਰਨ ਹੈ। ਅਗਲਾ ਸ਼ਬਦ ਹੈ ਸਭੈ, ਸੱਸਾ ਭੱਬੇ ਨੂੰ ਦੁਲਾਮਾ ਭੈ, ਸਭੈ, ਪਰ ਇੱਥੇ ਸਭੇ ਕਰ ਦਿੰਦੇ ਨੇ। ਸਭੇ ਗਲਤ ਉਚਾਰਨ ਹੈ, ਸਭੈ ਕਰਨਾ ਹੈ। ਸਭੈ, ਭੱਬੇ ਨੂੰ ਦੁਲਾਮਾ ਭੈ, ਸਭੈ, ਪਰ ਭੱਬੇ ਨੂੰ ਲਾਮਾ ਭੇ ਦੇ ਨਾਲ ਨਹੀਂ ਉਚਾਰਨ ਕਰਨਾ, ਸਭੈ ਨਹੀਂ ਬੋਲਣਾ ਹੈ, ਸਭੇ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ, ਅਗਲਾ ਜੋ ਸ਼ਬਦ ਹੈ ਦੈ, ਦੈ ਦਾ ਅਸੀਂ ਉੱਪਰ ਉਚਾਰਨ ਕਰ ਲਿਆ ਹੈ। ਸੋ ਦੈ ਦਾ ਉਚਾਰਨ ਦੇ ਨਹੀਂ ਕਰਨਾ ਹੈ, ਇਹ ਵੀ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਕੱਕਾ ਰਾਰੇ ਨੂੰ ਸਿਹਾਰੀ ਯਈਏ ਨੂੰ ਦੁਲਾਵਾ ਕਰੈਆ, ਪਰ ਕਈ ਇਸ ਦਾ ਉਚਾਰਨ ਕਰੀਐ ਕਰ ਦਿੰਦੇ ਨੇ। ਕਰੀਐ ਉਚਾਰਨ ਗਲਤ ਹੈ, ਕਰੈਆ ਉਚਾਰਨ ਕਰਨਾ ਹੈ। ਭਾਵ ਕਿ ਰਾਰੇ ਨੂੰ ਸਿਹਾਰੀ ਹੀ ਲਗਾਉਣੀ ਹੈ, ਕਰੈਆ, ਪਰ ਕਰੀਐ ਗਲਤ ਉਚਾਰਨ ਹੋਵੇਗਾ, ਕਰੈਆ ਇਸ ਦਾ ਸ਼ੁੱਧ ਉਚਾਰਨ ਹੈ। ਅਗਲਾ ਜੋ ਸ਼ਬਦ ਹੈ ਕੱਕਾ, ਕੱਕੇ ਨੂੰ ਕਨੌੜਾ ਕੌ, ਪਰ ਕਈ ਉਚਾਰਨ ਕੱਕੇ ਨੂੰ ਹੋੜਾ ਦੇ ਨਾਲ ਉਚਾਰਨ ਕਰ ਦਿੰਦੇ ਨੇ, ਕੋ, ਕੋ ਗਲਤ ਉਚਾਰਨ ਹੋਵੇਗਾ। ਕੱਕੇ ਨੂੰ ਕਨੌੜਾ ਕੌ, ਕੌ ਸਹੀ ਸ਼ੁੱਧ ਉਚਾਰਨ ਹੈ, ਕਨੌੜੇ ਦੇ ਨਾਲ ਹੀ ਕਰਨਾ, ਨਾ ਕਿ ਹੋੜੇ ਦੇ ਨਾਲ। ਅਗਲਾ ਜੋ ਸ਼ਬਦ ਹੈ ਸੰਘਰੈ, ਇੱਥੇ ਵੀ ਸੱਸੇ ਨੂੰ ਟਿੱਪੀ, ਘੱਗਾ, ਰਾਰੇ ਨੂੰ ਸਿਹਾਰੀ, ਯਈਏ ਨੂੰ ਦੁਲਾਵਾ, ਪਰ ਇੱਥੇ ਕੀ ਉਚਾਰਨ ਕਰਦੇ ਨੇ? ਸੰਘਰੀਐ। ਸੰਘਰੀਐ ਗਲਤ ਉਚਾਰਨ ਹੈ, ਸੰਘਰੈ ਹੀ ਉਚਾਰਨ ਕਰਨਾ ਹੈ, ਨਾ ਕਿ ਸੰਘਰੀਐ। ਬਿਹਾਰੀ ਦੇ ਨਾਲ ਉਚਾਰਨ ਕਰਨਾ ਹੈ, ਸੰਘਰੈ ਇਸ ਦਾ ਸ਼ੁੱਧ ਉਚਾਰਨ ਹੈ। ਅਗਲਾ ਜੋ ਸ਼ਬਦ ਹੈ ਚਾਹੋਂ, ਚੱਚੇ ਨੂੰ ਕੰਨਾ ਚਾ, ਹਾਹੇ ਨੂੰ ਕਨੌੜਾ ਉੱਤੇ ਬਿੰਦੀ, ਚਾਹੋਂ। ਪਰ ਗੁਰਬਾਣੀ ਪੜ੍ਹਨ ਲੱਗੇ ਕਈ ਕਿਵੇਂ ਉਚਾਰਨ ਕਰ ਦਿੰਦੇ ਨੇ? ਚਾਹੋ। ਉਹ ਹਾਹੇ ਨੂੰ ਹੋੜੇ ਦੇ ਨਾਲ ਉਚਾਰਨ ਕਰ ਦਿੰਦੇ ਨੇ ਚਾਹੋ, ਪਰ ਇੱਥੇ ਚਾਹੋਂ ਉਚਾਰਨ ਕਰਨਾ ਹੈ। ਚੱਚੇ ਨੂੰ ਕੰਨਾ ਚਾ, ਹਾਹੇ ਨੂੰ ਕਨੌੜਾ ਹੌ, ਉੱਤੇ ਬਿੰਦੀ, ਚਾਹੋਂ। ਚਾਹੋਂ ਇਸ ਦਾ ਸ਼ੁੱਧ ਉਚਾਰਨ ਹੋਏਗਾ, ਚਾਹੋ ਗਲਤ ਉਚਾਰਨ ਹੋਏਗਾ। ਅਗਲਾ ਜੋ ਸ਼ਬਦ ਹੈ ਤਾਰੀਅਹਿ, ਤੱਤੇ ਨੂੰ ਕੰਨਾ ਤਾ, ਰਾਰੇ ਨੂੰ ਬਿਹਾਰੀ ਰੀ, ਤਾਰੀ, ਅੱਗੇ ਐੜਾ ਮੁਕਤਾ ਅ, ਹਾਹੇ ਨੂੰ ਸਿਹਾਰੀ ਹੇ, ਤਾਰੀਅਹਿ। ਇਸ ਦਾ ਸ਼ੁੱਧ ਉਚਾਰਨ ਹੈ, ਕਈ ਇਸ ਦਾ ਉਚਾਰਨ ਕਰ ਦਿੰਦੇ ਨੇ ਤਾਰੀਐ। ਤਾਰੀਐ ਗਲਤ ਉਚਾਰਨ ਹੈ, ਉਹ ਹਾਹੇ ਨੂੰ ਜੋ ਸਿਹਾਰੀ ਹੈ ਉਸ ਦਾ ਉਚਾਰਨ ਨਹੀਂ ਕਰਦੇ। ਤੱਤੇ ਨੂੰ ਕੰਨਾ ਤਾ, ਰਾਰੇ ਨੂੰ ਬਿਹਾਰੀ ਰੀ, ਤਾਰੀ, ਐੜਾ ਮੁਕਤਾ ਅ, ਹਾਹੇ ਨੂੰ ਸਿਹਾਰੀ ਹੇ, ਅਹੇ, ਤਾਰੀਅਹਿ, ਤਾਰੀਅਹਿ। ਇਸ ਦਾ ਸ਼ੁੱਧ ਉਚਾਰਨ ਹੈ, ਤਾਰੀਐ ਗਲਤ ਉਚਾਰਨ ਹੈ। ਅਗਲਾ ਜੋ ਸ਼ਬਦ ਹੈ ਜੱਜਾ, ਜੱਜੇ ਨੂੰ ਦੁਲੈਂਕੜ ਜੂ, ਜੂ ਕਰਨਾ ਹੈ। ਕਈ ਇਸ ਦਾ ਉਚਾਰਨ ਕਰਦੇ ਨੇ ਜੱਜਾ ਇਹਨੂੰ ਦੁਲੈਂਕੜ ਉੱਤੇ ਟਿੱਪੀ ਜੂ, ਜੂ ਕਰ ਦਿੰਦੇ ਨੇ, ਜੂ ਗਲਤ ਉਚਾਰਨ ਹੈ। ਜੱਜੇ ਨੂੰ ਦੁਲੈਂਕੜ ਜੂ ਹੁੰਦਾ ਹੈ, ਨਾ ਕਿ ਜੱਜੇ ਨੂੰ ਦੁਲੈਂਕੜ ਉੱਤੇ ਟਿੱਪੀ ਦੇ ਨਾਲ ਜੂ ਉਚਾਰਨ ਨਹੀਂ ਕਰਨਾ। ਇਸ ਦਾ ਉਚਾਰਨ ਕਰਨਾ ਹੈ ਜੱਜੇ ਨੂੰ ਦੁਲੈਂਕੜ ਜੂ। ਸੋ ਇਹ ਸਨ ਚੌਪਈ ਸਾਹਿਬ ਜੀ ਦੇ ਬਾਣੀ ਦੇ ਕੁਝ ਸ਼ਬਦ। ਦੱਦੇ ਨੂੰ ਦੁਲਾਵਾਂ ਦਾ ਸਹੀ ਉਚਾਰਨ ਹੈ, ਦੇ ਗਲਤ ਉਚਾਰਨ ਹੈ। ਚਰਨਨ ਸ਼ੁੱਧ ਉਚਾਰਨ ਹੈ, ਕੱਲਾ ਚਰਨ ਗਲਤ ਉਚਾਰਨ ਹੋਵੇਗਾ। ਸਭੈ ਸਹੀ ਉਚਾਰਨ ਹੈ, ਸਭੇ ਗਲਤ ਉਚਾਰਨ ਹੈ, ਲਾਵਾਂ ਦੇ ਨਾਲ ਉਚਾਰਨ ਗਲਤ ਹੋਵੇਗਾ। ਅਗਲਾ ਹੈ, ਇਸ ਦਾ ਉਚਾਰਨ ਆਪਾਂ ਉੱਪਰ ਕਰ ਚੁੱਕੇ ਹਾਂ। ਕਰਿਐ ਸ਼ੁੱਧ ਉਚਾਰਨ ਹੈ, ਕਰੀਐ ਗਲਤ ਉਚਾਰਨ ਹੈ। ਕੱਕੇ ਨੂੰ ਕਨੌੜਾ ਕੌ, ਕੌ ਸ਼ੁੱਧ ਉਚਾਰਨ ਹੈ, ਕੱਕੇ ਨੂੰ ਹੋੜਾ ਕੋ, ਕੋ ਗਲਤ ਉਚਾਰਨ ਹੋਵੇਗਾ। ਸੰਘਰਿਐ ਉਚਾਰਨ ਕਰਨਾ ਹੈ, ਸੰਘਰਿਐ, ਨਾ ਕਿ ਸੰਘਰੀਐ ਕਰਨਾ, ਸੰਘਰੀਐ ਗਲਤ ਉਚਾਰਨ ਹੋਵੇਗਾ। ਚਾਹੋਂ, ਹਾਹੇ ਨੂੰ ਕਨੌੜਾ ਉੱਤੇ ਬਿੰਦੀ ਹੌ, ਚਾਹੋਂ ਸ਼ੁੱਧ ਉਚਾਰਨ ਹੈ, ਚਾਹੋ ਗਲਤ ਉਚਾਰਨ ਹੋਵੇਗਾ। ਧਾਰੀਅਹਿ ਸ਼ੁੱਧ ਉਚਾਰਨ ਹੈ, ਤਾਰੀਅਹਿ, ਤਾਰੀਐ ਗਲਤ ਉਚਾਰਨ ਹੋਵੇਗਾ। ਜੱਜੇ ਨੂੰ ਦੁਲੈਂਕੜ ਜੂ, ਜੂ ਸ਼ੁੱਧ ਉਚਾਰਨ ਹੈ।
ਅਗਰ ਅਸੀਂ ਟਿੱਪੀ ਨਾਲ ਉਚਾਰਨ ਕਰਾਂਗੇ ਜੂੰ, ਇਸ ਦਾ ਗਲਤ ਉਚਾਰਨ ਹੋਵੇਗਾ। ਸੋ ਇਹ ਸਨ ਅੰਮ੍ਰਿਤ ਵੇਲੇ ਦੀ ਚੌਥੀ ਬਾਣੀ ਚੌਪਈ ਸਾਹਿਬ ਜੀ ਦੀ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ। ਸੋ ਇੱਕ ਵਾਰ ਸੰਗਤਾਂ ਨੂੰ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਸੰਸਾਰ ਭਰ ਦੇ ਵਿੱਚ ਜਿੰਨੀਆਂ ਵੀ ਗੁਰਬਾਣੀ ਪੜ੍ਹਦੀਆਂ ਨੇ, ਹਰ ਇੱਕ ਲਈ ਗੁਰਬਾਣੀ ਦੀ ਸੰਥਿਆ ਲੈਣੀ ਬਹੁਤ ਹੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।